ਇੱਕ ਪਾਸੇ ਜਿੱਥੇ ਪਹਾੜੀ ਇਲਾਕਿਆਂ ਵਿਖੇ ਬਰਸਾਤ ਦੀ ਵਜ੍ਹਾ ਕਾਰਨ ਲੈਂਡ ਸਲਾਈਡਿੰਗ ਹੋ ਰਹੀ ਹੈ, ਉੱਥੇ ਹੀ ਦੂਜੇ ਪਾਸੇ ਮੈਦਾਨੀ ਇਲਾਕੇ ਵੀ ਇਸ ਤੋਂ ਪਰੇ ਨਹੀਂ ਹਨ। ਜੇਕਰ ਗੱਲ ਕਰੀਏ ਪਠਾਨਕੋਟ ਦੀ, ਤਾਂ ਜ਼ਿਲ੍ਹਾ ਪਠਾਨਕੋਟ ਦੇ ਅੱਜ ਪਹਾੜੀ ਇਲਾਕਿਆਂ ਵਿੱਚ ਧਾਰ ਵਿਖੇ ਪਠਾਨਕੋਟ ਤੋਂ ਜੋ ਰਾਸਤਾ ਰਣਜੀਤ ਸਾਗਰ ਡੈਮ ਨੂੰ ਜਾਂਦਾ ਹੈ, ਉੱਥੇ ਦਿਨੀ ਲੈਂਡ ਸਲਾਈਡਿੰਗ ਹੋ ਗਈ ਹੈ, ਜਿਸ ਨੂੰ ਵੇਖਦੇ ਹੋਏ ਡੈਮ ਪ੍ਰਸ਼ਾਸਨ ਵੱਲੋਂ ਆਉਣ ਜਾਣ ਦੇ ਰਸਤੇ ਨੂੰ ਖੋਲ੍ਹ ਦਿੱਤਾ ਗਿਆ ਹੈ, ਪਰ ਭਾਰੀ ਮਲਬੇ ਨੂੰ ਪੂਰੀ ਤਰ੍ਹਾਂ ਹਟਾਇਆ ਨਹੀਂ ਗਿਆ, ਜਿਸ ਦੀ ਵਜ੍ਹਾ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅ, ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ ਦੋ ਤਿੰਨ ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡ ਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡ ਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲ੍ਹਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਕੋ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਵਾ- ਕੋਈ ਭਾ- ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲ੍ਹਾ ਕਰਵਾਇਆ ਜਾਵੇ ਜੀ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ, ਪਰ ਪੂਰਾ ਚੰਗਾ ਨਹੀਂ ਕੀਤਾ। ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ।
ਕੀ ਗੱਲਬਾਤ ਕੀ ਹੋਈ ਸੀ ਇੱਥੇ?
ਇੱਥੋਂ ਬਾਰਿਸ਼ ਕਰਕੇ ਡਿੱਗਿਆ ਪਹਾੜ।
ਜਿਸ ਤਰ੍ਹਾਂ ਟੇਢਾ ਮੋੜ ਆ, ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ?
ਇੱਥੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਇੱਥੇ ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ, ਇਸੇ ਕਰਕੇ ਵੱਡੀ ਛਿੰਝ ਪੰਘੂੜੀ ਛਿੰਝ ਵੇਖਣੇ ਆ।
ਕੀ ਅਪੀਲ ਕੀ ਕਰੋਗੇ ਪ੍ਰਸ਼ਾਸਨ?
ਅਪੀਲ ਇਹ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੈ।
ਮੇਰਾ ਨਾਮ ਕੇਵਲ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ।
ਜਿਸ ਤਰ੍ਹਾਂ ਇਹ ਅਹ, ਭਾਰੀ ਲੈਂਡ ਸਲਾਈਡਿੰਗ ਹੋਈ ਸੀਗੀ, ਇਹਦੇ ਬਾਰੇ ਕੀ ਕਹਿਣਾ ਹੈਗਾ?
ਹਾਂਜੀ, ਹਾਂਜੀ। ਸਰ, ਇਹੀ ਹੈ ਕਿ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ। ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ, ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।